ਇੱਥੋਂ ਇਹ ਜਵਾਬ ਲਿਖ ਕੇ ਭੇਜਦੇ ਨੇ ਕਿ ਨਾ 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 ਨਾ, ਇਹਨਾਂ ਨੂੰ ਪੈਰੋਲ ਨਾ ਦਿਓ ਜੀ, ਆਹ ਮਸਲਾ ਹੈ। ਇਹ ਪਹਿਲੇ ਵੀ ਲਿਖਦੇ ਰਹੇ ਨੇ, ਜਿੰਨੇ ਵੀ ਪਹਿਲਾਂ ਰਹੇ ਨੇ, ਜਿੰਨੀਆਂ ਵੀ ਸਰਕਾਰਾਂ ਤੇ ਆ ਹੁਣ ਵਾਲੇ ਇਨਕਲਾਬੀ ਵੀ ਆਹੀ ਲਿਖ ਰਹੇ ਨੇ। ਫਿਰ ਰਹੀ ਗੱਲ ਸ਼ਿਫਟਿੰਗ ਦੀ, ਉਹਨਾਂ ਨੇ ਜਿਵੇਂ ਆਂਦੇ ਲੈ ਵੀ ਜੀ ਆ ਕੀਤੀ ਕਾਰਵਾਈ ਪਾਈ, ਉਹ ਤਾਂ ਚੰਡੀਗੜ੍ਹ ਪਾਈ ਸੀ, ਰਹਿਣ ਵਾਲੇ ਉਹ ਪੰਜਾਬ ਦੇ ਨੇ, ਤਾਂ ਫਿਰ ਉਹ ਦਿੱਲੀ ਕਿਉਂ ਨੇ? ਇਹ ਇੱਕ ਗੱਲ ਹੈ। ਔਰ ਇਹਦੇ ਵਿੱਚ ਬਾਕੀ ਤੁਸੀਂ ਭਾਈ ਭਿਉਰਾ ਹਰੀ ਲੈ ਲਓ, ਭਾਈ ਤਾਰਾ ਹਰੀ ਲੈ ਲਓ, ਜਿੰਨੇ ਸਾਰੇ ਲੈ ਲਓ, ਔਰ ਬਾਕੀ ਬੰਦੀ ਕੈਦੀ ਕਈ ਨੇ ਜਿਨ੍ਹਾਂ ਨੂੰ ਪੈਰੋਲ ਦਿੱਤੀ ਗਈ ਸੀ, ਕੀ ਇਹ ਦੱਸਣਗੇ ਕਿ ਜਦੋਂ ਉਹ ਪੈਰੋਲ ਤੇ ਆਏ, ਉਹਨਾਂ ਦੇ ਆਉਣ ਨਾਲ ਲਾ ਐਂਡ ਆਰਡਰ ਦਾ ਕਿਹੜਾ ਮਸਲਾ ਖਰਾਬ ਹੋਇਆ? ਕੋਈ ਨਹੀਂ ਹੋਇਆਗਾ। ਤੇ ਫਿਰ ਇਹਨਾਂ ਨੂੰ ਤੁਸੀਂ ਇਸ ਗਰਾਊਂਡ ਦੇ ਉੱਤੇ ਕਿਵੇਂ ਡਿਨਾਈ ਕਰ ਸਕਦੇ ਹੋ? ਇਹ ਨਾ ਇਨਸਾਫੀ ਹੈ, ਕਾਨੂੰਨ ਤੋਂ ਪਰੇ ਦੀ ਗੱਲ ਹੈ। ਇੱਕ ਪਾਸੇ ਇਹ ਗੱਲਾਂ ਕਰਦੇ ਨੇ ਇਨਸਾਫ ਦੀਆਂ ਔਰ ਇੱਕ ਪਾਸੇ ਖੁਦ ਹੀ ਬੇਇਨਸਾਫੀ ਕਰ ਰਹੇ ਨੇ, ਔਰ ਉਹਦੇ ਵਿੱਚ ਬਦਕਿਸਮਤੀ ਨਾਲ ਸਾਡੀਆਂ ਸਟੇਟ ਦੀਆਂ ਗਵਰਨਮੈਂਟਾਂ ਸਿੱਧੀਆਂ ਸ਼ਾਮਲ ਨੇ, ਜਿਨ੍ਹਾਂ ਨੂੰ ਅਸੀਂ ਚੁਣਿਆ। ਇਹ ਸਾਡੇ ਹੋ ਕੇ ਸਾਨੂੰ ਹੀ ਧੋਖਾ ਦੇ ਰਹੇ ਨੇ।